ਹਾਂਜੀ ਸੋਹਣਿਓ ਸੱਜਣੋ, ਅਸੀਂ ਪਹੁੰਚ ਗਏ ਹਾਂ ਅੰਮ੍ਰਿਤਸਰ ਤੇ ਹੁਣ ਮੈਂ ਲੱਭਣ ਲੱਗਿਆ ਹੋਟਲ। ਹੋਟਲ ਦਾ ਨਾਮ ਆ ਜਹਾਜ਼ ਅੱਡਾ। ਹੂੰ ਹੂੰ ਜਹਾਜ਼ ਅੱਡੇ ਹੋਟਲ ਜਾਣਾ। ਬਾਈ ਹੋਰੇ ਹਜੇ ਉੱਥੇ ਪਹੁੰਚੇ ਨਹੀਂ ਹੋਣੇ ਤੇ ਉੱਦਾਂ ਮੇਰੀ ਵੇਟ ਕਰ ਰਹੇ ਨੇ ਬੰਦੇ ਦੋ ਚਾਰ ਆਪਣੇ ਭਰਾ, ਜਿਨ੍ਹਾਂ ਨੂੰ ਬਾਈ ਦਿਲਪ੍ਰੀਤ ਨੇ ਕੈਲੀਫੋਰਨੀਆ ਵਾਲਿਆਂ ਨੇ ਦੱਸਿਆ ਹੈ ਰੰਧਾਵਾ, ਉਹਨਾਂ ਨੇ ਦੱਸਿਆ ਉਹਨਾਂ ਨੂੰ ਵੀ ਐਂ ਕਰਕੇ ਭਰਾ ਆਪਣਾ ਕੱਬਾ ਉਹ ਆ ਰਿਹਾ ਤੇ ਉਹ ਆਪਣੀ ਵੇਟ ਕਰਦੇ ਨੇ। ਆਪਾਂ ਮਿਲਦੇ ਆ ਉਹਨਾਂ ਨੂੰ ਜਾ ਕੇ। ਓਕੇ, ਰੱਬ ਰਾਖਾ। ਲਓ ਜੀ, ਪਹੁੰਚ ਗਏ ਆਪਾਂ ਜਹਾਜ਼ ਅੱਡਾ। ਇਹਨੂੰ ਕਹਿੰਦੇ ਨੇ ਜਹਾਜ਼ ਅੱਡਾ। ਇੱਥੇ ਬਾਈ ਹੋਰਾਂ ਨੂੰ ਮਿਲਣਾ ਆਪਾਂ ਨੇ। ਬਾਈ ਹੋਰਾਂ ਦਾ ਸ਼ੋਅ ਆ ਉਰੇ, ਪੋਸਟਰ ਲੱਗੇ ਖੜੇ ਨੇ। ਉਹਨਾਂ ਪੋਸਟਰਾਂ ਦੇ ਉੱਤੇ ਹੀ ਆਪਾਂ ਆਪਣੀ ਗੱਡੀ ਲਾ ਕੇ ਖੜੀ ਕਰ ਲੈਣੀ ਆ। ਤੁਹਾਡੀ ਨੌਲੇਜ ਲਈ ਦੱਸ ਦਈਏ ਵੀ ਇਹਨੂੰ ਕਹਿੰਦੇ ਨੇ ਜਹਾਜ਼ ਅੱਡਾ, ਜਿੱਦਾਂ ਤੁਸੀਂ ਏਅਰਪੋਰਟ ਨੂੰ ਜਹਾਜ਼ ਅੱਡਾ ਕਹੀ ਜਾਵੋ। ਠੀਕ ਆ ਜੀ, ਫਿਰ ਮਿਲਦੇ ਆ। ਇੱਕ ਮਿੰਟ, ਕਹਿੰਦੇ ਸੀਟੀ ਮਾਰ ਕੇ ਸਾਈਡ ਤੇ ਕਰ ਲਾ। ਹਲੇ ਬਾਈ ਦੀ ਕੋਈ ਆਉਣ ਦੀ ਬਾਈ ਤਾਂ ਹੀ ਨਹੀਂ ਹੈਗੀ ਵੀ ਕਦੋਂ ਆਉਣਾ, ਕਿਸੇ ਨੂੰ ਨਹੀਂ ਪਤਾ। ਆਹ ਖੱਟਿਆ ਬਾਈ ਨੇ ਪਿਆਰ, ਧੁੱਪ 'ਚ ਖੜੇ ਨੇ ਹਜੇ। ਇੱਕ ਦਿਨ ਅੱਜ ਪੋਸਟਰ ਪਾਇਆ ਸੀ ਵੀ ਅੱਜ ਆ ਰਹੇ ਆ ਉਰੇ ਜਹਾਜ਼ ਅੱਡੇ। ਆਹ ਹਵਾਈ ਅੱਡਾ ਲਿਖਿਆ, ਹਵਾਈ ਅੱਡਾ, ਜਹਾਜ਼ ਅੱਡਾ। ਇਹ ਰੈਸਟੋਰੈਂਟ ਆ, ਜਹਾਜ਼ ਬਣਿਆ ਹੋਇਆ ਦੇਖੋ। ਤੇ ਅੱਜ ਹੀ ਪੋਸਟਰ ਪਾਇਆ ਸੀ, ਅੱਜ ਹੀ ਇੰਨਾ ਕਰਾਊਡ ਤੇ ਇੱਥੇ ਲੋਕ ਐ ਧੁੱਪ 'ਚ ਖੜੇ ਨੇ, ਅੰਦਰ ਬਹੁਤ ਬੈਠੇ ਨੇ। ਆਹ ਸਿਕਿਉਰਿਟੀ ਵਾਲਿਆਂ ਨਾਲ ਲੜਾਈ ਹੋ ਰਹੀ ਆ, ਨੀਲੀ ਪੱਗ ਵਾਲਿਆਂ ਨਾਲ ਕਾਫੀ ਵਾਰ ਲੜਾਈ ਹੋ ਗਈ। ਇਹ ਕਹਿੰਦਾ ਅੰਦਰ ਬਹਿ ਜਾਓ, ਇਹਨੂੰ ਕਹਿੰਦੇ ਯਾਰ ਅਸੀਂ ਬਾਈ ਨੂੰ ਉਡੀਕਦੇ ਆ ਖੜ ਕੇ, ਯਾਰ ਤੈਂ ਕੀ ਲੈਣਾ, ਅਸੀਂ ਧੁੱਪ 'ਚ ਖੜੇ ਆ। ਠੀਕ ਆ, ਮੇਰੀ ਗੱਡੀ ਪਰਾਂ ਕਰਾਉਂਦੇ ਨੇ, ਕਰਾਉਣ ਨਹੀਂ ਦਿੱਤੀ। ਕਹਿੰਦੇ ਨਹੀਂ ਨਹੀਂ, ਇਹਦਾ ਇੱਥੇ ਹੀ ਖੜੂਗੀ ਯਾਰ, ਬਾਈ ਦੇ ਬਾਰੇ ਤਿਆਰ ਕਰਾਈ ਆ, ਇਹ ਉਰੀ ਖੜੂਗੀ, ਇਹਨੂੰ ਕੋਈ ਨਹੀਂ ਪਰਾਂ ਕਰਾ ਸਕਦਾ। ਇਹਦੇ ਬਾਈ ਦੇ ਨੇ ਸਿਕਿਉਰਿਟੀ ਵਾਲਿਆਂ ਨਾਲ ਆਪੀ ਲੜ ਪਏ ਬਾਬਾ ਇੱਥੇ। ਇਹ ਆ ਪਿਆਰ ਇਹਨਾਂ ਦਾ, ਇਹ ਆ ਪਿਆਰ ਬਾਈ ਨਾਲ ਇਹਨਾਂ ਦਾ। ਦੇਖੋ ਕਰਾਊਡ, ਬੱਬੂ ਮਾਨ ਆ ਗਿਆ ਜੀ। ਠੀਕ ਹੈ, ਬੱਬੂ ਮਾਨ ਦਾ ਆਉਂਦਾ ਐਮ ਜੀ ਚ ਬੱਬੂ। ਦੇਖੋ ਕਰਾਊਡ, ਧੱਕੇ ਧੱਕੀਆਂ ਉਹ ਸਾਨੂੰ ਪੜਾ ਰੋਣਾ ਝੋਟਾ ਐਲੀ ਮੰਗਟ ਸਿੱਧੀ ਗੱਲ ਗੱਡੀ ਚਲਾ ਰਿਹਾ ਆ ਰਨ ਆਈ ਜਾਂਦਾ।
ਜਾਮ ਲੱਗ ਗਿਆ ਸੜਕਾਂ ਦੇ ਮਿੱਤਰੋ। ਹਾਂ, ਸਾਹ ਜਾਂਦਾ ਲੋਕਾਂ ਦੇ ਨਾਲ ਹੁੰਦਾ ਬਾਈ ਹਰ ਟਾਈਮ। ਆ ਦੇਖੋ, ਆਹ ਇੱਕ ਤੁਹਾਨੂੰ ਹੋਰ ਦਿਖਾਉਣਾ। ਬਾਈ ਦੇਖੋ ਕਿੰਨੀ ਤੇਜ਼ ਆਇਆ ਮੋਟਰਸਾਈਕਲ, ਦੀ ਮਾਤਾ ਉਹਦੀ ਭੈਣ ਨਾਲ ਆਹ ਲੈ ਕੇ ਭੱਜ ਲਿਆ ਆਪਦੀ ਭੈਣ ਨੂੰ। ਆ ਜਾ ਆ ਜਾ ਭੈਣੇ, ਕਹਿੰਦਾ ਤੈਨੂੰ ਬੱਬੂ ਮਾਨ ਦਿਖਾ ਕੇ ਲਿਆਵਾਂ। ਭੱਜ ਲਿਆ, ਹੱਥ ਫੜ ਕੇ ਲਈ ਜਾਂਦਾ ਆਪਦੀ ਭੈਣ ਦਾ। ਉਹਦਾ ਝੋਟੇ ਦੇ ਮਗਰ ਕੱਟ ਤੇਜ਼ ਆਇਆ। ਹਾਲੇ ਤਾਂ ਕਿਸੇ ਨੂੰ ਦੱਸਿਆ ਨਹੀਂ ਸੀ ਕਿ ਦੱਸ ਦਿੰਦਾ ਬਾਈ, ਫਿਰ ਬਣਦਾ ਉਰੇ ਤੇ ਤੋਂ ਕਿੰਨਾ ਜ਼ਿਆਦਾ ਇਕੱਠ ਆ। ਚੱਲਿਆ ਬਾਈ, ਦੇਖੋ ਬਈ। ਆ ਫਿਰਦਾ ਝੋਟਿਆ। ਗੱਡੀ ਨੀ ਤੁਰਨ ਦਿੰਦੇ ਓਏ ਭੋਰਾ ਵੀ। ਇਹ ਜਿੱਤ ਲੈਂਦੇ ਆ ਯਾਰੋ। ਨਜ਼ਾਰਾ ਲਿਆਦਾ ਜੀ ਜੱਟੋ। ਲਓ ਵੀ ਅੰਮ੍ਰਿਤਸਰ ਵਾਲਿਓ, ਗੁੱਡ ਲੱਕ, ਬਾਏ ਬਾਏ, ਸਤਿ ਸ੍ਰੀ ਅਕਾਲ। ਕੱਲ ਨੂੰ ਮਿਲਦੇ ਆ ਬਾਈ ਨਾਲ ਨਵੇਂ ਸ਼ੋਅ ਤੇ, ਨਵੇਂ ਥਾਵੇਂ ਮੋਹਾਲੀ, ਨਵੀਆਂ ਗੱਲਾਂ ਬਾਤਾਂ ਤੇ ਨਵੇਂ ਰੰਗ ਦੇ ਵਿੱਚ। ਚਲੋ ਫਿਰ ਆਜੋ, ਕੱਲ ਨੂੰ ਮਿਲਦੇ ਆ ਬਾਈ ਨੂੰ, ਬਾਈ ਬੱਬੂ ਮਾਨ ਦੀ ਸੌਂਕੀ ਸਰਦਾਰ ਦੀ ਪ੍ਰਮੋਸ਼ਨ ਤੇ ਮੋਹਾਲੀ, ਚੰਡੀਗੜ੍ਹ। ਰੱਬ ਰਾਖਾ। ਜੇ ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਜ਼ਰੂਰ ਦੇਖ ਕੇ ਜਾਣਾ। ਇਹ ਨਵਾਂ ਅਜੂਬਾ ਬਣਾਇਆ ਇਹਨਾਂ ਨੇ ਜਲੰਧਰ ਕੋਲੇ। ਮੈਂ ਸੁਣਿਆ ਕਹਿੰਦੇ ਬਹੁਤ ਸੋਹਣਾ ਇਹ, ਬਾਕੀ ਪਤਾ ਨਹੀਂ।
ਬਾਈ ਕੋਲੇ ਪਹੁੰਚਣਾ ਆਪਾਂ ਨੇ ਮੋਹਾਲੀ, ਨਹੀਂ ਆਪਾਂ ਜ਼ਰੂਰ ਦੇਖ ਕੇ ਜਾਣਾ ਸੀ ਇਹਨੂੰ। ਫਲੋਰ ਪਹੁੰਚ ਗਿਆ ਸੀ, ਫਲੋਰ ਪੁਲ ਥੱਲੇ ਹੋ ਗਿਆ ਮੈਂ। ਫਲੋਰ ਤੋਂ ਰਾਹੋਂ ਨੂੰ ਜੇ ਮੈਂ ਸਿੱਧਾ ਹੀ ਫਗਵਾੜੇ ਤੋਂ ਜਾਂਦਾ ਉਧਰ ਨੂੰ ਰਾਹੋਂ ਵਾਲੇ ਪਾਸੇ, ਉਧਰ ਮੈਨੂੰ ਟੂਲ ਲੱਗਣਾ ਸੀ। ਹੁਣ ਫਲੋਰ ਤੋਂ ਇੱਧਰ ਨੂੰ ਜਾਊਂਗਾ, ਇੱਧਰ ਕੋਈ ਟੂਲ ਨਹੀਂ ਬਾਈ, ਆਪਾਂ ਟੂਲ ਬਚਾ ਲਏ। ਹਾਂਜੀ ਸੋਹਣਿਓ ਸੱਜਣੋ, ਰਾਹੋਂ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਤੂਫਾਨ ਦੇਖ ਲਓ ਕਿਵੇਂ ਚੱਲ ਰਿਹਾ। ਬਾਈ ਦੇ ਪਿੰਡ ਪਹੁੰਚਣ ਵਾਲੇ ਆ, ਉਹ ਰਾਹੋਂ ਵਾਲੇ ਪੁਲ ਦੇ ਉੱਪਰ ਆ ਜਿਹੜਾ ਪੁਲ ਬੰਦ ਕਰਿਆ ਹੁੰਦਾ ਸੀ। ਹੁਣ ਤਾਂ ਚੱਲ ਰਹੀਆਂ ਨੇ ਗੱਡੀਆਂ ਦੇ ਉੱਪਰ ਤੇ ਭਰੀਆਂ ਹੋਈਆਂ। ਪਹਿਲਾਂ ਤਾਂ ਇਹਨਾਂ ਨੇ ਜਵਾਬ ਦਿੱਤਾ ਸੀ, ਕਹਿੰਦੇ ਗੱਡੀਆਂ ਨਹੀਂ ਚਲਾਉਣੀਆਂ ਭਰੀਆਂ, ਖਾਲੀ ਖਾਲੀ ਗੱਡੀ ਚੱਲਣ ਦਿੰਦੇ। ਬਹੁਤ ਤੂਫਾਨ ਚੱਲ ਰਿਹਾ, ਮੈਂ ਵੀ ਸ਼ੀਸ਼ੇ ਸ਼ੂਸ਼ੇ ਚਾੜੀ ਬੈਠਾ ਬਾਈ। ਪਹੁੰਚਣ ਵਾਲੇ ਬਾਈ ਦੇ ਪਿੰਡ, ਬਸ ਚਾਲੀ ਕੁ ਕਿਲੋਮੀਟਰ ਰਹਿ ਗਿਆ। ਤੇ ਦੇਖਦਾ ਕੀ ਬਣਦਾ, ਉਹ ਤੋਂ ਪਹਿਲਾਂ ਕਿਤੇ ਲਾਵਾਂਗੇ ਸਾਈਡ ਤੇ।